ਮਾਮਲਾ ਇੱਕ ਸੰਗਰੂਰ ਤੋਂ ਸਾਹਮਣੇ ਆਇਆ। ਤੁਸੀਂ ਹੁਣ ਤੱਕ ਸਭ ਨੇ ਉਹ ਵਾਇਰਲ ਵੀਡੀਓ ਦੇਖ ਲਈ ਹੋਵੇਗੀ, ਜਿਸ ਵਿੱਚ 30 ਲੱਖ ਰੁਪਏ ਦੀ ਗੱਲ ਹੋ ਰਹੀ ਹੈ, ਜੋ ਨਗਦ ਰਾਸ਼ੀ ਵੀ ਦਿਖਾਈ ਜਾ ਰਹੀ ਹੈ ਉਸ ਦੇ ਵਿੱਚ। ਜਿਸ ਨੇ ਵੀਡੀਓ ਪਾਈ ਸੀ, ਉਹ ਖਬਰ ਉਸ ਨਾਲ ਜੁੜੀ ਹੋਈ ਹੈ ਕਿ ਉਸ ਨੇ ਕਿਵੇਂ ਦੁਖੀ ਹੋ ਕੇ ਜ਼ਹਿਰ ਨਿਗਲ ਲਈ ਹੈ ਔਰ ਉਹ ਕਿਉਂ ਕੀਤਾ ਗਿਆ, ਔਰ ਇਸ ਨੂੰ ਲੈ ਕੇ ਸਥਾਨਕ ਵਿਧਾਇਕ ਦੇ ਉੱਤੇ ਦੋਸ਼ ਲਗਾ ਦਿੱਤੇ ਗਏ ਨੇ, ਚਾਹੇ ਉਹ ਕਾਂਗਰਸ ਪਾਰਟੀ ਦੇ ਨੁਮਾਇੰਦੇ ਹੋਣ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ। ਉਹਨਾਂ ਨੇ ਸਵਾਲ ਚੁੱਕੇ ਨੇ ਕਿ ਕਿਵੇਂ ਇਸ ਮਾਮਲੇ ਦੇ ਵਿੱਚ ਧੱਕੇ ਕੀਤੇ ਗਏ, ਵਧੀਕੀ ਹੋਈ ਔਰ ਸੌਦਾ ਜਿਹੜਾ ਆ ਜਿਹਨੇ ਵੱਧ ਦਿੱਤਾ ਤੇ ਉਸ ਨੂੰ ਹੀ ਟਰੱਕ ਯੂਨੀਅਨ ਦੇ ਵਿੱਚ ਪ੍ਰਧਾਨ ਦਾ ਅਹੁਦਾ ਦੇ ਦਿੱਤਾ ਗਿਆ। ਇੱਥੇ ਦੱਸਣਾ ਬਣਦਾ ਕਿ ਭਵਾਨੀਗੜ੍ਹ ਸ੍ਰੀ ਗੁਰੂ ਤੇਗ ਬਹਾਦਰ truck union ਭਵਾਨੀਗੜ੍ਹ ਵਿਖੇ ਪ੍ਰਧਾਨਗੀ ਦੀ ਚੋਣ ਹੋਈ ਸੀ, ਜਿਸ ਨੂੰ ਲੈ ਕੇ ਵਿੱਕੀ ਬਾਜਵਾ ਨੂੰ ਪ੍ਰਧਾਨ ਬਣਾਇਆ ਗਿਆ ਤੇ ਦੂਜੇ ਪਾਸੇ ਜਿਹੜੇ manjit singh kaka ਨੂੰ ਪ੍ਰਧਾਨਗੀ ਦੇਣ ਦਾ ਚਾਹਵਾਨ ਦੱਸਿਆ ਜਾ ਰਿਹਾ ਸੀ, ਜਿਸ ਨਾਲ ਵਾਅਦਾ ਵੀ ਹੋਇਆ ਸੀ, ਉਸ ਨੇ ਜ਼ਹਿਰ ਵੀ ਨਿਗਲ ਲਈ। ਉਸ ਤੋਂ ਬਾਅਦ ਉਸ ਨੂੰ ਪ੍ਰਾਈਵੇਟ ਹਸਪਤਾਲ ਦਾਖਲ ਵੀ ਕਰਵਾ ਦਿੱਤਾ ਗਿਆ। ਪਰ ਇਸ ਨੂੰ ਲੈ ਕੇ ਸਿਆਸਤ ਭਖ ਗਈ ਹੈ ਤੇ aam aadmi party ਦੇ ਵਿਧਾਇਕ ਦੀਆਂ ਵੀ ਮੁਸ਼ਕਲਾਂ ਵੱਧ ਗਈਆਂ ਨੇ, ਕਿਉਂਕਿ ਦੋਸ਼ ਲੱਗੇ ਨੇ, ਬਹੁਤ ਗੰਭੀਰ ਦੋਸ਼ ਨੇ। ਔਰ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਸ ਦੇ ਵਿੱਚ ਵੀ ਗੱਲਾਂ ਕੀਤੀਆਂ ਜਾ ਰਹੀਆਂ ਨੇ। ਔਰ ਜਿਹੜੀ ਇੱਕ ਤਸਵੀਰ, ਜਿਹੜਾ ਪੈਸੇ ਮੋੜਨ ਆਇਆ ਸੀ, ਜਿਸ ਦੇ ਉੱਤੇ ਦੋਸ਼ ਲਾਏ ਗਏ ਨੇ, ਉਸ ਨੂੰ ਐਮਐਲਏ ਦਾ ਖਾਸਮ ਖਾਸ ਦੱਸਿਆ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਵੀਡੀਓ ਜਾਰੀ ਕੀਤੀ ਗਈ, ਉਸ ਦੇ ਵਿੱਚ ਵੀ ਦੋਸ਼ ਲਾਏ ਜਾ ਰਹੇ ਨੇ ਕਿ ਦਰਅਸਲ ਇਹ ਮਾਮਲਾ ਕੀ ਹੈ। ਇਸ ਮਸਲੇ ਦੇ ਵਿੱਚ ਜਿਹੜੀ ਇੱਕ ਵੀਡੀਓ ਜਾਰੀ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਸ ਵਿੱਚ ਉਹਨਾਂ ਨੇ ਇਹ ਵੀ ਨਾਲ ਲਿਖਿਆ ਕਿ ਹਲਕਾ ਸੰਗਰੂਰ ਦੇ ਭਵਾਨੀਗੜ੍ਹ ਵਿੱਚ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਵੱਡਾ ਵਿਵਾਦ ਛਿੜਿਆ ਹੋਇਆ ਹੈ। ਸੰਗਰੂਰ ਦੇ ਵਿਧਾਇਕਾ narinder kaur bharaj ਤੇ ਵੱਡੇ ਦੋਸ਼ ਲਗਾ ਦਿੱਤੇ ਨੇ। ਸੂਤਰਾਂ ਅਨੁਸਾਰ ਉਹਨਾਂ ਨੇ ਇਹ ਵੀ ਲਿਖਿਆ ਕਿ ਵਿਧਾਇਕਾਂ ਵੱਲੋਂ 5 ਸਾਲਾਂ ਦੌਰਾਨ ਹਰ ਸਾਲ ਟਰੱਕ ਯੂਨੀਅਨ ਦੇ ਪ੍ਰਧਾਨ ਬਣਨ ਵਾਲਿਆਂ ਤੋਂ 30-30 ਲੱਖ ਰੁਪਏ ਦੀ ਰਾਸ਼ੀ ਉਗਰਾਹੀ ਗਈ, ਪਰ ਇਸ ਸਾਲ ਪ੍ਰਧਾਨਗੀ ਦੀ ਚੋਣ ਵੇਲੇ ਕਿਸੇ ਤੀਜੀ ਧਿਰ ਕੋਲੋਂ 55 ਲੱਖ ਦੀ ਰਾਸ਼ੀ ਲੈ ਕੇ ਇਸ ਸਾਲ ਪ੍ਰਧਾਨ ਬਣਨ ਵਾਲੇ manjit singh kaka ਨੂੰ 30 ਲੱਖ ਰੁਪਏ ਰਾਸ਼ੀ ਵਾਪਸ ਕਰ ਦਿੱਤੀ ਗਈ। ਉਸ ਨੂੰ ਧਮਕੀਆਂ ਦਿੱਤੀਆਂ ਗਈਆਂ, ਜਿਸ ਕਰਕੇ manjit singh kaka ਵੱਲੋਂ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਜ਼ਿੰਮੇਵਾਰ ਸਥਾਨਕ ਵਿਧਾਇਕ ਨੂੰ ਦੱਸਿਆ ਜਾ ਰਿਹਾ ਸੀ। ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਕਿ ਮੰਗ ਕਰਦੇ ਹਾਂ ਕਿ ਵਿਧਾਇਕ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤੇ ਉਸ ਦੀ ਵਿਧਾਇਕਾ ਵਜੋਂ ਮਾਨਤਾ ਰੱਦ ਕੀਤੀ ਜਾਵੇ। ਇਹ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਮੰਗ ਕੀਤੀ ਗਈ ਹੈ। ਇਸੇ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਨੇ ਵੀ ਇਹ ਵੀਡੀਓ ਨੂੰ ਜਾਰੀ ਕਰਦਿਆਂ ਹੋਇਆਂ ਇਹ ਕਹਿ ਦਿੱਤਾ ਹੈ, ਆਲੋਚਨਾ ਹੋਣ ਲੱਗੀ ਹੈ ਕਿ ਜਿਹੜੀ ਇਮਾਨਦਾਰੀ ਦੀ ਗੱਲ ਕੀਤੀ ਜਾ ਰਹੀ ਹੈ ਉਸ ਨੂੰ ਲੈ ਕੇ aam aadmi party ਦੇ ਇੱਕ ਨਾਲ ਜੁੜਿਆ ਇੱਕ ਹੋਰ ਵਿਵਾਦ ਸਾਹਮਣੇ ਆ ਗਿਆ। ਇਸ ਮਾਮਲੇ ਦੇ ਵਿੱਚ ਕੀ ਕਿਹਾ ਗਿਆ ਉਹ ਵੀ ਸੁਣੋ।
ਜੀਤ ਸਿੰਘ ਭਵਾਨੀਗੜ੍ਹ, ਮੈਂ ਟਰੱਕ ਆਪਰੇਟਰ ਹਾਂ ਜੀ ਇੱਥੋਂ ਦਾ।
ਅੱਛਾ ਜੀ।
ਤੇ ਇਹ ਜਦੋਂ narinder kaur bharaj ਆਈ ਹੈ ਤਾਂ ਇਹ ਵਾਅਦੇ ਕਰਕੇ ਗਈ ਸੀ ਵੀ ਤੁਹਾਡੇ ਮੈਂ ਇੱਥੇ ਇਲੈਕਸ਼ਨ ਕਰਾਇਆ ਕਰੂੰਗੀ ਜੀ। ਤੇ ਪਹਿਲੇ ਸਾਲ ਹੀ ਇਹਨੇ ਧੱਕਾ ਕੀਤਾ। ਚਲੋ ਜਦੋਂ ਧੱਕਾ ਕੀਤਾ ਅਸੀਂ ਵਿਰੋਧ ਵੀ ਕੀਤਾ। ਵਿਰੋਧ ਕਰਨ ਤੋਂ ਬਾਅਦ ਚਲੋ ਜੀ ਸਾਡੀ ਕੋਈ ਸੁਣਵਾਈ ਨਹੀਂ, ਕੋਈ ਪ੍ਰਸ਼ਾਸਨ ਲਾ ਦਿੰਦੀ ਹੈ। ਇੱਕ ਸਾਡੇ ਲੋਕ ਬਾਈ ਡਰਪੋਕ ਬਹੁਤ ਨੇ, ਪ੍ਰਸ਼ਾਸਨ ਕੋਈ ਫਾਹੇ ਨਹੀਂ ਲਾ ਦਿੰਦਾ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਅੜ ਕੇ ਖੜਿਆ ਕਰੋ। ਤੇ ਐਤਕੀ ਹੁਣ ਇਹ ਗੱਲ, ਐਤਕੀ ਵਾਰੀ ਸੀ ਕਾਕੇ ਬਾਈ ਦੀ, ਤੇ ਕਾਕੇ ਬਾਈ ਦੀ ਵਾਰੀ ਸੀ, ਤੇ ਫਿਰ ਵੀ ਇਹਨਾਂ ਨੇ ਜਿਹੜਾ ਆਪਣਾ ਲਵਲੀ ਕਾਕੜਾ ਜੀ ਕਹਿ ਗਏ ਨੇ ਵੀ 5 ਮੈਂਬਰਾਂ ਦੇ ਵਿੱਚ ਕੋਈ ਨਹੀਂ ਲੱਗੂਗਾ, ਤੇ ਵਿੱਕੀ ਬਾਜਵਾ ਨੇ ਐਤਕੀ ਪ੍ਰਧਾਨ ਬਣਾਉਣ ਦਾ ਪਹਿਲੀ ਮੈਂ ਤਾਂ ਇੱਥੋਂ ਤੱਕ ਸੁਣਿਆ ਵੀ ਉਹਨੇ ਇੱਕ ਕਿੱਲਾ ਵੀ ਵੇਚਿਆ ਪੈਸੇ ਦੇਣ ਵਾਸਤੇ। ਠੀਕ ਹੈ ਜੀ, ਬਹੁਤ ਵੀ ਰੋਡ ਤੇ ਦੀ। ਹੁਣ ਇਹ ਗੱਲ ਸੱਚ ਹੈ, ਪਤਾ ਨਹੀਂ ਝੂਠ ਹੈ, ਤਕਰੀਬਨ 90% ਸੱਚ ਹੁੰਦਾ ਜੀ, ਬਿਲਕੁਲ ਝੂਠ ਨਹੀਂ ਹੁੰਦਾ ਹੁੰਦਾ। ਤੇ ਉਹਨੇ ਚੜਾਵਾ ਚਾੜਿਆ, ਸਾਡੇ ਬੰਦੇ ਤੋਂ ਵੀ ਲਿਆ, ਠੀਕ ਹੈ ਜੀ, 30 ਲੱਖ ਰੁਪਈਆ। ਉਹਦੀ ਰਿਕਾਰਡਿੰਗ ਵੀਡੀਓ ਮੇਰੇ ਖਿਆਲ 'ਚ 90 ਹੈਗੀ ਹੈ, ਹੈਗੀ ਹੈ। ਤੇ ਉਹ ਬੰਦਾ ਚੜਾਵਾ ਚੜ ਗਿਆ ਜ਼ਿਆਦਾ।
ਬੰਦੇ ਗਵਾਹੀ ਜਿਹਨਾਂ ਗਵਾਹੀ ਦਿੱਤੀ ਆ।
ਉਹ ਚੜਾਵਾ ਪਤਾ ਜੀ ਕਿੱਥੋਂ ਚੜਿਆ? ਉਹਦੇ ਨਾਲ ਜਿੰਨੇ ਸਾਡੇ ਯੂਨੀਅਨ ਦੇ ਚੋਰ ਨੇ, ਉਹਨਾਂ ਨੇ ਹਿੱਸਾ ਦਿੱਤਾ। ਇਹ ਇੰਨੇ ਪੈਸੇ ਦੇਣ ਲੱਗਾ, ਇਹ ਇੰਨੇ ਜੋਗਾ ਹੈ ਨਹੀਂ ਦੀ ਇਹ। ਤੇ ਉਹਨਾਂ ਹਿੱਸੇ ਪਤੀ ਕਿਨੇ 5 ਤੇ ਕੇ 7 ਦਿੱਤਾ ਵੀ ਸਾਡੇ ਚੋਰੀਆਂ ਚੱਲਦੀਆਂ ਰਹਿਣਗੇ, ਸਾਡੇ ਢੋਲ ਢਕੇ ਰਹਿਣਗੇ। ਜਿਹੜਾ ਹਿਸਾਬ ਹੈ ਵੀ ਗੋਲਮੋਲ ਕੀਤਾ।
ਹਾਂ, ਜੇ ਸਾਡੇ ਬੰਦੇ ਨੂੰ ਕੁਝ ਹੋ ਜਾਂਦਾ ਤਾਂ ਇਸ ਦਾ ਪਰਚਾ ਝਾੜੂ ਸਰਕਾਰ narinder kaur bharaj ਤੇ ਪੈਣਾ ਚਾਹੀਦਾ। ਠੀਕ ਹੈ ਜੀ।
ਹਾਂਜੀ, ਕੀ ਨਾਮ ਹੈ ਜੀ?
ਮੈਂ ਹਰਜੀਤ ਸਿੰਘ ਬੀਟਾ ਬੋਲਦਾ, ਸਾਬਕਾ ਪ੍ਰਧਾਨ। ਸਾਡੇ ਜਿਹੜਾ ਪਹਿਲਾਂ ਪ੍ਰਧਾਨ ਸੀ ਜੀ, ਇਹ 1.5 ਕਰੋੜ ਰੁਪਏ ਦਾ ਘਪਲਾ ਕਰ ਗਿਆ। ਉਸ ਮਸਲਾ ਵੀ ਚੱਲ ਰਿਹਾ ਸੀ। ਇਹਨੂੰ ਐਤਕੀ ਐਂ ਡਰਤੀ ਵੀ ਮੇਰੇ ਕਿਤੇ ਰੌਲਾ ਨਾ ਪਏ ਹਿਸਾਬ ਤੇ, ਜਿਸ ਕਰਕੇ ਇਹਨੇ ਆਪਦਾ ਗਵਰਨ ਛੁਪਾਉਣ ਦੇ ਮਾਰੇ ਨੇ ਕੰਮ ਕਰਿਆ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜਿਹੜਾ ਗਬਨ ਕਰਿਆ, ਸਾਡੀਆਂ ਸਿਕਿਉਰਟੀਆਂ ਗਲਤ ਲਿਖੀਆਂ ਗਈਆਂ, ਵੀ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਜੀ, ਕੋਈ ਵੀ ਪ੍ਰਧਾਨ ਹੋਵੇ। ਅਸੀਂ ਕਹਿਣਾ ਇਹ ਮੇਰਾ ਸਾਰਾ ਹਿਸਾਬ ਕਿਤਾਬ ਪਿਆ, ਹਰੇਕ ਮੰਡੀ ਦਾ ਪਿਆ, ਕਿੱਥੋਂ ਕਿੰਨੇ ਖਾਦੇ, ਕਿੱਥੋਂ ਕਿੰਨੇ। ਇੱਕ ਸਪੈਲ ਮਗਰ 1,80,000, 90,000 ਸਾਡੇ ਸੀਜ਼ਨ 'ਚ ਸਾਰੇ ਲੇਬਰ ਦੇ 30 ਪੈਸੇ ਘੱਟਾ ਖਾ ਗਿਆ ਜੀ। ਸਾਡੇ ਲੋਕਾਂ ਨੇ ਅਸੀਂ ਪਹਿਲਾਂ ਵੀ ਜਾਗਰਤ ਕਰਿਆ ਸੀ, ਚਲੋ ਉਦੋਂ ਜਨਤਾ ਨਹੀਂ ਬੋਲੀ। ਅਸੀਂ ਹੁਣ ਵੀ ਕਹਿਣਾ ਵੀ ਜ਼ਮੀਰ ਜਗਾ ਲਓ, ਜਨਤਾ ਨੂੰ ਕਹਿੰਦੇ ਆ, ਜਿੰਨਾ ਤੁਹਾਡੀ ਜ਼ਮੀਰ ਨਹੀਂ ਜਾਗਦੀ ਤੁਸੀਂ ਕੁਛ ਨਹੀਂ ਕਰ ਸਕਦੇ।
ਅੱਜ ਦੀ ਚੋਣ ਨੂੰ ਤੁਸੀਂ ਕੀ ਮੰਨਦੇ ਹੋ?
ਹੈਂ, ਅਸੀਂ ਤਾਂ ਕਹਿੰਦੇ ਚੋਣ ਕਾਹਦੀ ਹੈ ਜੀ, ਇਹ ਵੀ ਚੋਣ ਤਾਂ ਕੋਈ ਨਹੀਂ ਜੀ, ਸਾਡਾ ਹਿਸਾਬ ਹੀ ਨਹੀਂ ਹੋਇਆ ਪਹਿਲਾਂ ਜੀ।
ਅੱਜ ਦੀ ਚੋਣ
ਹਾਂ ਜੀ, ਗੱਲ ਸੁਣੋ, ਸਾਡਾ ਪਹਿਲਾਂ ਹਿਸਾਬ ਨਹੀਂ ਦਿੱਤਾ ਗਿਆ ਸਮਾਰ ਕੇ, 1.5 ਕਰੋੜ ਦਾ ਸਾਡਾ ਹਿਸਾਬ ਆ ਜੀ, ਨਾ ਕੋਈ ਸਿਕਿਉਰਿਟੀ ਦਾ ਵੇਰਵਾ, ਸਾਨੂੰ ਪਤਾ ਨਹੀਂ ਕੀ ਹਿਸਾਬ ਕਿਤਾਬ ਦਿੱਤਾ ਜੀ।
ਸੋਸ਼ਲ ਮੀਡੀਆ ਤੇ ਤੁਸੀਂ ਵੀ ਇੱਕ ਪੋਸਟ ਪਾਈ ਜਿਹਦੇ ਵਿੱਚ ਤੁਸੀਂ ਹਿਸਾਬ ਦੀ ਗੱਲ ਕਰ ਰਹੇ ਸੀ, ਅੱਜ ਵੀ ਹਿਸਾਬ ਦਿੱਤਾ ਗਿਆ, ਮੀਡੀਆ ਜਾਂ ਕਿਸੇ ਦੇ ਕੈਮਰੇ ਤੇ ਨਹੀਂ ਚੱਲਣ ਦਿੱਤੇ, ਕਿੰਨਾ ਕੁ ਹਿਸਾਬ ਦਾ ਹੇਰ ਫੇਰ ਜਾਂ
ਹਾਂਜੀ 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 ਹਾਂਜੀ। ਸਾਹਿਬ ਸਾਨੂੰ ਪਤਾ ਨਹੀਂ ਜੀ, ਅਸੀਂ ਹੈ ਨਹੀਂ ਜੀ ਥਾਣੇ 'ਚ ਜੀ, ਇਸ ਉੱਥੇ ਡੀਐਸਪੀ ਸਾਹਿਬ ਦੇ ਬੈਠੇ ਸੀ ਜੀ। ਪਤਾ ਕੀ ਹੈ ਜੀ, ਇਸ ਤਾਂ ਲੋਕਾਂ ਨੂੰ ਵੀ ਕਹਿੰਦੇ ਆ, ਸਾਡੀ ਯੂਨੀਅਨ ਨੂੰ ਵੀ ਏਕਤਾ ਕਰ ਲਓ ਤੁਸੀਂ, ਪ੍ਰਧਾਨਾਂ ਤੋਂ ਨਾ ਡਰੋ, ਜਿਹੜਾ ਪ੍ਰਧਾਨ ਖਾਊ ਉਹਦੇ ਖਿਲਾਫ ਹੋ ਜਾਓ ਬਸ।
ਔਰ ਇਸੇ ਤਰ੍ਹਾਂ ਹੀ ਐਮਐਲਏ ਸੁਖਪਾਲ ਸਿੰਘ ਖਹਿਰਾ ਨੇ ਵੀ ਦੋਸ਼ ਲਾਏ ਨੇ, ਜਿਸ ਦੇ ਵਿੱਚ ਉਹਨਾਂ ਨੇ ਨਾਲ ਫੋਟੋ ਤੇ ਉਹ ਵੀਡੀਓ ਵੀ ਜਾਰੀ ਕੀਤੀ ਜਿਹੜੀ ਕਿ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਲਿਖਦੇ ਨੇ ਕਿ ਜਿਹੜਾ ਗੁਰਪ੍ਰੀਤ ਸਿੰਘ ਜਿਹੜਾ ਕਿ ਪੈਸੇ ਮੋੜਨ ਆਇਆ ਸੀ ਉਹ 30 ਲੱਖ ਰੁਪਏ ਲੈ ਕੇ ਉਹ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੈ ਔਰ ਉਸ ਦੀਆਂ ਤਸਵੀਰਾਂ ਵੀ ਔਰ ਖਾਸਮ ਖਾਸ ਹੈ ਔਰ ਹਲਕਾ ਸੰਗਰੂਰ ਦੇ ਵਿੱਚ ਭਵਾਨੀਗੜ੍ਹ ਬਲਾਕ ਦਾ ਅਹੁਦੇਦਾਰ ਵੀ ਰਹਿ ਚੁੱਕਾ ਹੈ, ਪ੍ਰਧਾਨ ਵੀ ਰਹਿ ਚੁੱਕਾ ਹੈ ਤੇ ਐਮਐਲਏ ਦੇ ਨਾਲ ਉਸ ਦੀਆਂ ਕਾਫੀ ਤਸਵੀਰਾਂ ਨੇ, ਉਹ ਵੀ ਵਾਇਰਲ ਕੀਤੀਆਂ ਜਾ ਰਹੀਆਂ ਨੇ। ਹੁਣ ਇਸ ਮਾਮਲੇ ਦੇ ਵਿੱਚ ਹੁਣ ਤੱਕ ਜਿੰਨਾ ਵਿਵਾਦ ਸਾਹਮਣੇ ਆ ਚੁੱਕਾ, ਵਿਰੋਧੀਆਂ ਨੇ ਘੇਰਨਾ ਸ਼ੁਰੂ ਕਰ ਦਿੱਤਾ ਹੈ। aam aadmi party ਦੇ ਕਿਸੇ ਵੀ ਬੁਲਾਰੇ ਵੱਲੋਂ ਜਾਂ ਖੁਦ ਜਿਨ੍ਹਾਂ ਤੇ ਦੋਸ਼ ਲੱਗ ਰਹੇ ਨੇ ਐਮਐਲਏ narinder kaur bharaj ਦੇ ਵੱਲੋਂ ਹਾਲੇ ਤੱਕ ਕੋਈ ਵੀ ਸਪਸ਼ਟੀਕਰਨ ਨਹੀਂ ਦਿੱਤਾ ਗਿਆ। ਜਦੋਂ ਉਹਨਾਂ ਦੀ ਗੱਲ ਜਾਂ ਉਹਨਾਂ ਦਾ ਪੱਖ ਸਾਹਮਣੇ ਆਵੇਗਾ ਤੇ ਕੋਸ਼ਿਸ਼ ਕਰਾਂਗੇ ਉਹ ਵੀ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।